ਆਪਣੇ ਤੇ ਮਾੜੇ ਆ ਨਾ ਜ਼ਿਮੀਂਦਾਰ।
ਲక్ష్ਮਣ ਸਿੰਘ ਜੀ ਹੋ ਗਏ।
ਹਾਂਜੀ।
ਛੋਟਾ ਲਾਈਏ
ਹਾਂ, ਰੇਸ਼ਮਾ ਬਾਈ।
ਰੇਸ਼ਮਾ ਬਾਈ
ਵਿਧਵਾ ਲక్ష్ਮਣ
ਵਿਧਵਾ ਲక్ష్ਮਣ ਸਿੰਘ ਜੀ। ਵਾਹਿਗੁਰੂ।
ਦਿਆਲ ਸਾਧੂ ਸਿੰਘ ਦਿੱਤੋ ਬਾਈ ਸਾਧੂ ਸਿੰਘ
ਦਿਆਲ ਸਿੰਘ ਸਾਧੂ ਸਿੰਘ। ਦਿੱਤੋ ਬਾਈ ਸਾਧੂ ਸਿੰਘ।
ਸਾਧੂ ਸਿੰਘ। ਹਾਂਜੀ, ਉਹ ਹੈ ਨਹੀਂ। ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਫਾਸਲ ਫਾਜ਼ਿਲਕਾ ਸੁਖਮਨੀ ਸੁਸਾਇਟੀ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ, ਜਿੱਥੇ ਕਿ ਬਰ- ਵਰਮਾ ਸਾਹਿਬ ਨੇ ਉਹਨਾਂ ਨੂੰ ਫੋਨ ਅਸੀਂ ਦੋ ਤਿੰਨ ਦਿਨ ਕਰਦੇ ਰਹੇ, ਤਾਂ ਵਰਮਾ ਸਾਹਿਬ ਨੇ ਕਿਹਾ ਵੀ welcome ਜੀ, ਜ਼ਰੂਰ ਆਓ ਸਾਡੇ ਕੋਲੇ, ਅਸੀਂ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ ਜਿੱਥੇ ਲੋਕਾਂ ਕੋਲ ਕੋਈ ਰਾਸ਼ਨ ਨਹੀਂ ਪਹੁੰਚਿਆ। ਅਸੀਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੇ ਗੱਲ ਕਰ ਸਾਨੂੰ ਇਹ ਰਾਸ਼ਨ ਵੰਡਣਾ ਪੈਂਦਾ, ਮੇਰਾ ਖਿਆਲ ਹੈ ਵੀ ਅਸੀਂ ਤਾਂ ਇੱਕ ਪਿੰਡ ਦੇ ਵਿੱਚ ਨਹੀਂ ਜੀ ਸਾਰਾ ਇੱਥੇ ਰੱਖ ਕੇ ਤੁਰ ਜਾਂਦੇ, ਪਰ ਤੁਸੀਂ ਬਹੁਤ ਘਰਾਂ ਦਾ ਜਿਹੜੇ ਪਰਦੇ ਕੱਜੇ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਘਰਾਂ ਦੇ ਵਿੱਚ ਤੰਦਰੁਸਤੀਆਂ ਬਖਸ਼ਣ। ਆਪਾਂ ਇਸ ਗੱਲ ਦੀ ਕਹਿੰਦੇ ਹਾਂ ਵੀ ਹੁਣ ਆਹ ਸਾਡੇ ਜਥੇਦਾਰ ਜੀ ਅੱਜ ਗਏ ਸੀਗੇ, ਉਸ ਬੀਬੀ ਦਾ ਆਪਰੇਸ਼ਨ ਹੋਇਆ ਸੀ, ਬੀਬੀ ਤੱਕਰ ਵੀ ਪਹੁੰਚ ਕਰਕੇ ਆਏ ਨੇ। ਦੇਖੋ, ਇਹਨਾਂ ਨੂੰ ਵੀ ਪ੍ਰਮਾਤਮਾ ਨੇ ਬੜਾ ਬਲ ਬਖਸ਼ਿਆ ਹੋਇਆ। ਇਹਨਾਂ ਨੇ ਕੋਈ ਆਪਦੇ ਵੱਲੋਂ ਆਪਾਂ ਕਹਿ ਦਈਏ ਨਾ ਜੀ ਮੈਂ ਬਹੁਤ ਵੱਡਾ ਦਾਨੀ ਆ, ਬੰਦਾ ਨਹੀਂ ਦਾਨੀ ਹੋ ਸਕਦਾ, ਦਾਨੀ ਤਾਂ ਪ੍ਰਮਾਤਮਾ ਕਰਦਾ ਹੈ। ਇਹਨਾਂ ਨੇ ਪ੍ਰਮਾਤਮਾ ਨੇ ਇਹਨਾਂ ਨੂੰ ਬਲ ਬਖਸ਼ਿਆ ਹੋਇਆ ਹੈ। ਬੇਸ਼ੱਕ ਆਪਦੇ ਅੰਗ ਤੋਂ ਵੀ ਅੰਗਹੀਣ ਨੇ ਇੱਕ, ਇੱਕ ਤੋਂ, ਪਰ ਫਿਰ ਵੀ ਇਹਨਾਂ ਨੇ ਜਿੰਨੀ ਮਤਲਬ ਮੇਰਾ ਖਿਆਲ ਹੈ ਡਿਊਟੀ ਨਿਭਾਈ ਆ, ਤੁਸੀਂ ਸਾਥੀਆਂ ਨੇ ਇਹਨਾਂ ਦੇ ਨਾਲ ਵਾਲੇ ਮੈਂਬਰਾਂ ਨੇ, ਸੁਖਮਨੀ ਸੁਸਾਇਟੀ ਵਾਲੇ ਮੈਂਬਰਾਂ ਨੇ ਡਿਊਟੀ ਨਿਭਾਈ ਹੈ, ਇੰਨੀ ਡਿਊਟੀ ਕੋਈ ਨਿਭਾ ਨਹੀਂ ਸਕਦਾ। ਸਾਡੇ ਨਾਲ ਦਾਸ ਨਾਲ ਜਿਹੜੇ ਅੱਜ ਬਠਿੰਡੇ ਤੋਂ ਪਹੁੰਚੇ ਸੀਗੇ ਸ- ਸਰਦਾਰ ਬਸੰਤ ਸਿੰਘ ਜੀ ਗਰੋਹੀਆ, ਪੰਜ ਛੇ ਵਾਰੀ ਐਮ ਸੀ ਰਹਿ ਚੁੱਕੇ ਨੇ। ਇਹ ਸਾਡੇ ਨਾਲ ਇਹਨਾਂ ਨੇ ਸਭ ਤੋਂ ਵੱਧ ਮਦਦ ਵੀ ਸਾਨੂੰ ਸਭ ਤੋਂ ਇਹਨਾਂ ਨੇ ਵੱਧ ਦਿੱਤੀ ਹੈ। ਦਾਸ ਨੇ ਤਾਂ ਸਿਰਫ ਇੱਕ ਛੋਟੀ ਜਿਹੀ ਬੇਨਤੀ ਕਰੀ ਸੀ ਬੀਬੀਆਂ ਨੂੰ, ਤੇ ਬੀਬੀਆਂ ਨੇ ਸੇਵਾ ਦਾ ਉੱਥੇ ਜੀ ਹੜ੍ਹ ਲਿਆ ਤਾ ਸੀ। ਇੰਨਾ ਮਤਲਬ ਦਿਨਾਂ ਦੇ ਵਿੱਚ ਹੀ ਮੈਨੂੰ ਰਾਸ਼ਨ ਵਾਸਤੇ ਪੈਸੇ ਦੇ ਤੇ ਆਹ ਜਿਹੜਾ ਤੁਸੀਂ ਅੱਜ ਵੰਡ ਕੇ ਆਏ ਹੋ, ਕੱਪੜਾ ਲੀੜਾ ਕੁਝ ਵੀ ਕੰਬਲ ਸਾਰਾ ਕੁਛ ਉਹ ਬੀਬੀਆਂ ਦੀ ਦੇਣ ਸੀ। ਪਰ ਸਾਡੇ ਆ ਵੀਰ ਜੀ ਹੈ ਜਿਹੜੇ, ਇਹਨਾਂ ਨੇ ਸਾਡੇ ਨਾਲ ਜਿਹੜੀ ਮਦਦ ਕਰੀ ਹੈ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਜੀਤ ਸਿੰਘ ਜੀ ਬੱਟੂ, ਗੁਰਮੀਤ ਸਿੰਘ ਜੀ ਆਛੀ, ਗੁਰਪਿਆਰ ਸਿੰਘ ਜੀ ਕਮੋ ਤੇ ਆਪਣੇ ਹਰਪ੍ਰੀਤ ਸਿੰਘ ਜੀ ਰਾਜੂ, ਹਰਪ੍ਰੀਤ ਸਿੰਘ ਜੀ ਕਾਲੀ ਤੇ ਦਾਸ ਮੇਜਰ ਸਿੰਘ ਜੀ। ਤੇ ਅਸੀਂ ਜਿੰਨਾ ਵੀ ਅਸੀਂ ਇਹਨਾਂ ਦੀ ਸੇਵਾ ਤੁਹਾਡੀ ਲੱਗ- ਲੱਗੀ ਸੀ, ਪ੍ਰਮਾਤਮਾ ਨੇ ਸਾਡੇ ਨਾਲ ਤੁਸੀਂ ਸੇਵਾ ਵੰਡੀ ਹੈ, ਅਸੀਂ ਤੁਹਾਡਾ ਬਹੁਤ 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 ਧੰਨਵਾਦ ਕਰਦੇ ਹਾਂ। ਪਰ ਜੇ ਸਰ ਸਾਨੂੰ ਅਸੀਂ ਮਤਲਬ ਪਹਿਲਾਂ ਸੋਚਿਆ ਸੀ ਕਿ ਅਸੀਂ ਕੰਬਲ ਸਾਡੇ ਕੋਲੇ ਹਜੇ ਵੀ ਢਾਈ ਤਿੰਨ ਸੌ ਕੰਬਲ ਪਿਆ ਜੀ, ਅਸੀਂ ਉਹਦੇ ਬਾਰੇ ਫਿਰੋਜ਼ਪੁਰ ਕੰਨੀ ਜਾਣ ਦਾ ਸੋਚਦੇ ਸੀ, ਪਰ ਅੱਜ ਦੇ ਹਾਲਾਤ ਦੇਖ ਕੇ ਸਾਨੂੰ ਇਹ ਲੱਗ ਰਿਹਾ ਹੈ ਵੀ ਅਜੇ ਇੱਥੇ ਵੀ ਲੋੜਵੰਦ ਬਹੁਤ ਪਏ, ਕਿਉਂਕਿ ਜਿੰਨੀਆਂ ਕੁ ਤੁਸੀਂ ਮਤਲਬ ਹਰੇਕ ਸੜਕ ਦੇ ਉੱਤੇ ਮੇਰਾ ਖਿਆਲ ਹੈ ਵੀ ਦੇਖੋ ਸਾਡੇ ਤਾਂ ਪਿੰਡਾਂ ਦੇ ਵਿੱਚ ਜਿਹੜੇ ਇੱਥੋਂ ਦੀ ਸਾਨੂੰ ਪਤਾ ਲੱਗਿਆ ਸੀ ਵੀ ਵੱਧ ਤੋਂ ਵੱਧ ਵੋਟ ਹੈ ਜਿਹੜੀ ਵੱਧ ਤੋਂ ਵੱਧ ਪੰਜਾਹ ਜਾਂ ਸੱਠ ਜਾਂ ਸੌ, ਡੇਢ ਸੌ, ਇਹ ਤੋਂ ਵੱਧ ਵੋਟ ਨਹੀਂ। ਸਾਡੀ ਵੋਟ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਵੋਟ ਇੱਕ ਪਿੰਡ ਦੀ ਵੋਟ ਹੈ, ਪਰ ਸਾਡਾ ਬੱਚਿਆਂ ਨੇ ਐਂ ਨਹੀਂ ਕਿਤੇ ਹੱਥ ਅੱਡੇ। ਪਰਮਾਤਮਾ ਨੇ ਜਿਵੇਂ ਇਹਨਾਂ ਬੱਚਿਆਂ ਨੂੰ ਹੱਥ ਅਡਾ ਰੱਖੇ ਨਾ ਸਾਡੇ ਮੂਹਰੇ, ਸਾਡੇ ਮੂਹਰੇ ਹੱਥ ਅੱਡਣੇ ਪੈ ਗਏ।
ਸਾਡੇ ਬੱਚਿਆਂ ਨੇ ਨਹੀਂ ਕਰਿਆ। ਸਾਡੇ ਸਾਡੇ ਮੇਲੇ ਬਹੁਤ ਲੱਗਦੇ ਨੇ, ਸਾਡੇ ਜਿੰਨੇ ਵੀ ਕਹਿ ਦਈਏ ਧਾਰਮਿਕ ਸਥਾਨਾਂ ਦੇ ਵਿੱਚ ਪ੍ਰੋਗਰਾਮ ਬਹੁਤ ਹੁੰਦੇ ਨੇ, ਪਰ ਸਾਡੇ ਬੱਚਿਆਂ ਦਾ ਨਾ ਕਦੇ ਇਹੋ ਜਿਹਾ ਨਹੀਂ ਹੋਇਆ ਸੀ ਜਿੰਨਾ ਅਸੀਂ ਇਹਨਾਂ ਬੱਚਿਆਂ ਦਾ ਹਾਲ ਅੱਜ ਦੇਖਿਆ ਹੈ। ਪਰਮਾਤਮਾ ਇਹਨਾਂ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਪੜ੍ਹਾਈਆਂ ਦੇ ਵਿੱਚ ਇਹਨਾਂ ਦੀ ਬਰਕਤ ਕਰੇ, ਅਫਸਰ ਬਣਨ। ਅਸੀਂ ਤਾਂ ਇਹੀ ਤੰਦਰੁਸਤੀ ਤੁਹਾਡੇ ਵਾਸਤੇ, ਅਸੀਂ ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਤੁਹਾਨੂੰ ਮਤਲਬ ਸ਼ਕਤੀ ਬਖਸ਼ੀ ਹੈ, ਉਸੇ ਤਰ੍ਹਾਂ ਤੁਹਾਨੂੰ ਪਰਮਾਤਮਾ ਸ਼ਕਤੀ ਦੇਈ ਰੱਖੇ, ਤੁਸੀਂ ਲੋਕਾਂ ਦੀ ਸੇਵਾ ਕਰਦੇ ਰਹੋ। ਦੇਖੋ ਅੱਜ ਦੇ ਯੁੱਗ ਦੇ ਵਿੱਚ ਕਿਹਦਾ ਬੱਚਾ ਵਿਹਲਾ ਹੈ? ਮੈਨੂੰ ਐਂ ਦੱਸੋ ਵੀ ਕਿਹਦਾ ਜੀਅ ਕਰਦਾ ਵੀ ਮੈਂ ਵਿਹਲਾ ਫਿਰਾਂ? ਤੇ ਹੁਣ ਤੁਸੀਂ ਜਿਹੜਾ ਸੇਵਾ ਕਰਕੇ ਜਾਓਗੇ, ਤੁਹਾਡੇ ਮਾਂ ਪਿਓ ਨੂੰ ਇੰਨੀ ਤਸੱਲੀ ਜ਼ਰੂਰ ਹੋਊ ਵੀ ਸਾਡਾ ਬੱਚਾ ਜਿਹੜਾ ਸੇਵਾ ਕਰਕੇ ਆਇਆ ਹੈ। ਉਹਨਾਂ ਦੇ ਮਾਂ ਬਾਪ ਨੂੰ ਭਾਵੇਂ ਹਿਰਦੇ ਦੇ ਵਿੱਚੋਂ ਤੁਹਾਨੂੰ ਕੋਈ ਅੰਦਰੋਂ ਕੁਛ ਵੀ ਕਹੀ ਜਾਣਾ, ਪਰ ਉਹਨਾਂ ਦੇ ਅੰਦਰਲਾ ਜਿਹੜਾ ਮਨ ਨਾ ਉਹ ਜ਼ਰੂਰ ਕਹੂਗਾ ਵੀ ਸਾਡਾ ਬੱਚਾ ਯਾਰ ਸੇਵਾ ਕਰਕੇ ਆਇਆ ਹੈਗਾ, ਇਹਦਾ ਅਸੀਂ ਧੰਨਵਾਦ ਕਰੀਏ। ਧੰਨਵਾਦ ਜੀ। ਮੈਂ ਤੁਹਾਡਾ ਦੁਬਾਰਾ ਫੇਰ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਵੀ ਜਿਹੜੀ ਤੁਸੀਂ ਸੇਵਾ ਨਿਭਾਈ ਹੈ ਨਾ, ਹੱਥ ਨਹੀਂ ਨਿਭਣੀ। ਤੇ ਮੈਂ ਤੇ ਮਹਾਰਾਜ ਦਾ ਜਾਚਕ ਹਾਂ। ਦੂਜੀ ਗੱਲ ਬੇਨਤੀ ਇਹ ਹੈ ਵੀ ਜੇ ਮੇਰੇ ਤੋਂ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਸ਼ਬਦ ਬੋਲਿਆ ਗਿਆ ਜਾਂ ਕਿਸੇ ਵੀਰ ਦਾ ਨਾਂ ਰਹਿ ਗਿਆ ਤਾਂ ਮੈਂ ਮਾਫੀ ਚਾਹੁੰਦਾ। ਤੇ ਅੱਗੇ ਤੋਂ ਵੀ ਅਸੀਂ ਜਦੋਂ ਵੀ ਸਾਡੀ ਲੋੜ ਪਵੇ, ਵਰਮਾ ਸਾਹਿਬ ਸਾਡੇ ਕੋਲ, ਸਾਡੇ ਵਰਮਾ ਜੀ ਕੋਲ ਸਾਡਾ ਫੋਨ ਨੰਬਰ ਹੈ ਤੇ ਦੇਵ ਸਾਹਿਬ ਸਾਹਿਬ ਕੋਲ ਸਾਡਾ ਫੋਨ ਨੰਬਰ ਹੈ। ਅਸੀਂ ਗਿਆਰਾਂ ਤਰੀਕ ਨੂੰ ਦੁਬਾਰਾ ਫੇਰ ਫਾਜ਼ਿਲਕਾ 'ਚ ਆਉਣਾ ਹੈ। ਅਸੀਂ ਗੱਲ ਕਰ ਉਦੋਂ ਅਸੀਂ ਇਹਨਾਂ ਦੀ ਸਿਰਫ ਚੋਣ ਕਰਾ ਕੇ ਜਾਣੀ ਹੈ ਸਭਾ ਦੀ, ਹੋਰ ਨਹੀਂ ਕੋਈ ਉਦੋਂ ਮਕਸਦ ਸਾਡਾ ਵੀ ਅਸੀਂ ਰਾਸ਼ਨ ਪਾਣੀ ਲੈ ਕੇ ਆਵਾਂਗੇ ਜਾਂ ਅਸੀਂ ਹੋਰ ਲੈ ਕੇ ਆਵਾਂਗੇ। ਜੇ ਸਾਡੀ ਜਾ ਕੇ ਰਾਏ ਬਣਦੀ ਹੈ, ਪ੍ਰਧਾਨ ਜੀਆਂ ਨੂੰ ਅਸੀਂ ਬਸੰਤਾਂ ਨੂੰ ਗੱਲ ਬਿਠਾ ਕੇ ਗੱਲ ਕਰਾਂਗੇ ਤੇ ਸਾਰੀ ਅੱਜ ਮੂਵੀ ਸਾਰੀ ਫੋਟੋ ਦੇਖ ਕੇ, ਜਿਹੜਾ ਦੇ ਅੱਜ ਦੇ ਹਾਲਾਤ ਇਹ ਸਾਰੇ ਦੇਖ ਕੇ ਵੀ ਜੇ ਸਾਨੂੰ ਇਹ ਇਤਰੀ ਇੱਕ ਪਾਸੇ ਅਸੀਂ ਪਰਦਾ ਕੱਜ ਲਈ ਤਾਂ ਅਸੀਂ ਪਰਮਾਤਮਾ ਜਿਹੜਾ ਢਾਈ ਤਿੰਨ ਸੌ ਕੰਬਲ ਪਿਆ ਹੈ, ਉਹ ਅਸੀਂ ਉਹ ਵੀ ਇੱਧਰ ਹੀ ਲੈ ਕੇ ਆਵਾਂਗੇ। ਉਹਦੇ ਸਾਡੀਆਂ ਕੁਛ ਦਵਾਈਆਂ ਪਈਆਂ, ਸਾਡਾ ਮੈਡੀਕਲ ਦੇ ਨਾਲ ਬੰਦਾ ਆਊਗਾ, ਉਹ ਦੱਸੂਗਾ ਵੀ ਆਹ ਦਵਾਈ ਇਸ ਮਕਸਦ ਵਾਸਤੇ ਹੈ, ਆਹ ਦਵਾਈ ਇਸ ਮਕਸਦ ਵਾਸਤੇ ਹੈ। ਸਾਡੇ ਕੋਲ ਦਵਾਈ ਬਹੁਤ ਜ਼ਿਆਦਾ ਇਕੱਠੀ ਅਸੀਂ ਨਾ ਮਤਲਬ ਇੱਕ ਦਾਨੀ ਸੱਜਣ ਨੇ ਦਵਾਈ ਦਿੱਤੀ ਹੈ, ਉਹ ਸਾਰੀ ਸਾਡੇ ਕੋਲ ਦਵਾਈਆਂ ਪਈਆਂ, ਉਹ ਦਵਾਈਆਂ ਵੀ ਅਸੀਂ ਲੈ ਕੇ ਜਾਵਾਂਗੇ। ਇੰਨੇ ਦਾ ਮੈਂ ਤੁਹਾਡਾ ਸਾਰਿਆਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਂਤੀ ਰੱਖਿਓ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਕੋਲ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ ਦੇ ਟੀਮ ਦੇ ਕੋਲ ਜਿਹੜੇ ਹੈ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਸੋ ਉਹਨਾਂ ਦੀ ਜਿਹੜੇ ਸਮੂਹ ਸੇਵਾਦਾਰ ਨੇ ਬਠਿੰਡਾ ਤੋਂ ਸੇਵਾਵਾਂ ਲੈ ਕੇ ਆਏ ਸੀਗੇ। ਰਾਸ਼ਨ ਦੀਆਂ ਕਿੱਟਾਂ, ਕੰਬਲ, ਹੋਰ ਬਹੁਤ ਸਾਰੀਆਂ ਜਿਹੜੀਆਂ ਘਰ ਦੀਆਂ ਜ਼ਰੂਰਤਮੰਦ ਜਿਹੜੇ ਲੋਕਾਂ ਲਈ ਜ਼ਰੂਰੀ ਚੀਜ਼ਾਂ ਨੇ, ਉਹ ਸੇਵਾ ਲੈ ਕੇ ਪਹੁੰਚੇ ਸੀਗੇ। ਸੋ ਸਾਡੀ ਜਿਹੜੀ ਟੀਮ ਹੈ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਲੋੜਵੰਦਾਂ ਦੇ ਘਰਾਂ ਤੱਕ ਬਾਈ ਜੀ ਹੁਣਾਂ ਨੂੰ ਇੱਕ ਇੱਕ ਘਰ ਤੱਕ, ਅਖੀਰ ਤੱਕ, ਢਾਣੀਆਂ ਤੱਕ ਲੈ ਕੇ ਗਏ ਆ। ਜਿੱਥੋਂ ਤੱਕ ਪਹਿਲਾਂ ਅਸੀਂ ਸੇਵਾਵਾਂ ਨਿਭਾ ਚੁੱਕੇ ਸੀ, ਜਿਹੜੇ ਘਰ ਰਹਿ ਗਏ ਸੀ ਉੱਥੋਂ ਅਸੀਂ ਅੱਜ ਸ਼ੁਰੂ ਕਰਕੇ ਸੇਵਾਵਾਂ ਨਿਭਾ ਦਿੱਤੀਆਂ ਔਰ ਜਿੱਥੋਂ ਤੱਕ ਸੰਪੂਰਨ ਹੋ ਗਈਆਂ, ਅੱਗੇ ਜਿਹੜੀ ਸੇਵਾ ਆਏਗੀ ਉਸ ਤੋਂ ਅਗਲੇ ਘਰਾਂ ਤੱਕ ਅਸੀਂ ਲੈ ਕੇ ਜਾਵਾਂਗੇ। ਬਾਕੀ ਇਹ ਜਿਹੜੀ ਸੰਗਤ ਹੈ ਇਹ ਇਹਨਾਂ ਲੋੜਾਂ ਲੋੜਵੰਦ ਲੋਕਾਂ ਤੱਕ ਪਹੁੰਚੀ ਹੈ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਜੋ ਇਹ ਦੁੱਖ ਦੀ ਘੜੀ ਦੇ ਵਿੱਚ ਸਾਡੇ ਫਾਜ਼ਿਲਕਾ ਵਾਸੀਆਂ ਦੇ ਲੋਕਾਂ ਦੇ ਨਾਲ ਜਿਹੜੇ ਖੜੇ ਨੇ। ਬਾਕੀ ਸ਼ਬਦ ਜਿਹੜੇ ਉਹ ਸੰਸਥਾ ਦੇ ਮੈਂਬਰ ਇਹ ਸਮਝ ਦੱਸਣਗੇ ਜੀ।
ਇੱਥੇ ਆਓ।
ਦੂਜੇ ਨੰਬਰ ਤੇ ਨਾਮ ਹੈ ਜੀ ਗੁਰਦੀਪ ਸਿੰਘ ਸਨ of Satnam Singh.
ਗੁਰਦੀਪ ਸਿੰਘ, ਸਤਨਾਮ ਸਿੰਘ। Satnam Singh ਤੇ ਸਾਦਾ ਸਿੰਘ।
ਸਤਨਾਮ ਸਿੰਘ, ਸੱਦਾ ਸਿੰਘ ਜੀ ਦੇ।
ਸੱਦਾ ਸਿੰਘ। ਗੁਰਨਾਮ ਸਿੰਘ ਜੀ, ਸੱਦਾ ਸਿੰਘ।
ਆ ਵੀ ਉੱਥੇ ਉੱਥੇ ਰੱਖੋ, ਆ ਵੀ ਉੱਥੇ ਰੱਖੋ। ਨਹੀਂ ਨਹੀਂ, ਇੱਥੇ ਰੱਖੋ, ਇੱਥੋਂ ਇੱਥੇ ਚਲੋ।
ਕਿਹੜਾ ਖੋਲਿਆ ਤੂੰ ਓਏ?
ਵੀਰੇ, ਇੱਥੋਂ ਆਉਣਗੇ ਲੋਕ।
ਕਿਹੜਾ ਖੋਲਿਆ ਕੰਬਲ? ਕਿਹੜੇ ਨਾ?
ਬਾਕੀ ਰਸਤੇ 'ਚ ਖੜੇ ਨੂੰ ਦੇਵਾਂਗੇ ਯਾਰ।